ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਉਸ ਵੇਲੇ ਅੰਮ੍ਰਿਤਸਰ ਸ਼ਹਿਰ ਸੈਂਟਰ ਹਲਕੇ ਵਿੱਚੋਂ ਭਰਪੂਰ ਹੁੰਗਾਰਾ ਮਿਲਿਆ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਸ੍ਰੀ ਅਨਿਲ ਜੋਸ਼ੀ ਜੀ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਸ੍ਰੀ ਅੰਮ੍ਰਿਤਸਰ ਨੇ ਸ਼੍ਰੀ ਨਰਿੰਦਰ ਬਹਿਲ ਜੀ ਪ੍ਰੈਜ਼ੀਡੈਂਟ ਆੜ੍ਹਤੀ ਐਸੋਸੀਏਸ਼ਨ ਅੰਮ੍ਰਿਤਸਰ, ਜੋ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਸੇਵਾ ਕਰ ਰਹੇ ਸਨ ਅਤੇ ਅੱਜ ਸੈਂਟਰ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ। ਇਸ ਮੌਕੇ ਤੇ ਰਜਿੰਦਰ ਸਿੰਘ ਮਰਵਾਹਾ, ਕੋਆਰਡੀਨੇਟਰ ਟਰੇਡ ਇੰਡਸਟਰੀ, ਅਤੇ ਹਰਪਾਲ ਸਿੰਘ ਆਹਲੂਵਾਲੀਆ ਨੇ ਸਾਂਝੇ ਤੌਰ ਤੇ ਕਿਹਾ, ਨਰਿੰਦਰ ਬਹਿਲ ਸ੍ਰੀ ਅਨਿਲ ਜੋਸ਼ੀ ਨੂੰ ਸੈਂਟਰ ਹਲਕੇ ਲੋਕ ਸਭਾ ਚੋਣਾਂ ਵਿੱਚ ਵੱਡੀ ਲੀਡ ਹਾਸਲ ਕਰਵਾਉਣਗੇ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਿ ਕੋਟਿ ਧੰਨਵਾਦ ਕਰਦਾ ਕਿ ਮੈਨੂੰ ਮਹਾਰਾਜ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਮਾਝੇ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ, ਅੰਮ੍ਰਿਤਸਰ ਲੋਕ ਹਲਕਾ ਦੇ ਉਮੀਦਵਾਰ ਸ੍ਰੀ ਅਨਿਲ ਜੋਸ਼ੀ ਜੀ ਦਾ, ਸਮੁੱਚੀ ਅਕਾਲੀ ਲੀਡਰਸ਼ਿਪ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਮੈਨੂੰ ਸੈਂਟਰ ਹਲਕੇ ਦਾ ਇੰਚਾਰਜ ਲਾਇਆ, ਮੈਂ ਆਪਣੇ ਮਨ ਤੇ ਤਨ ਦੇ ਨਾਲ ਹਲਕੇ ਦੀ ਸੇਵਾ ਕਰਾਂਗਾ ਔਰ ਇਸ ਲੋਕ ਸਭਾ ਦੇ ਵਿੱਚ ਸ੍ਰੀ ਅਨਿਲ ਜੋਸ਼ੀ ਜੀ ਨੂੰ ਤਗੜੀ ਲੀਡ ਜਿਤਾਵਾਂਗੇ। ਔਰ ਅੱਜ ਆੜ੍ਹਤੀਆਂ ਦਾ ਵੀ, ਮੈਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਹਿਲਾ ਪ੍ਰਧਾਨ ਆ, ਅੱਜ ਆੜ੍ਹਤੀਆਂ ਦਾ ਵੀ ਬਹੁਤ ਵੱਡਾ ਬਲ ਮਿਲਿਆ ਪਾਰਟੀ ਨੂੰ, ਇਸ ਕਰਕੇ ਆੜ੍ਹਤੀਆਂ ਦੇ ਖੁਸ਼ੀ ਦੀ ਲਹਿਰ ਆ। ਅੱਜ ਮੈਨੂੰ ਆੜ ਦਾਣਾ ਮੰਡੀ ਭਗਤਾਂ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਮਨਦੀਪ ਸਿੰਘ ਜੀ ਛੀਨਾ ਜੀ ਨੇ ਸੱਦ ਕੇ ਸਨਮਾਨਿਤ ਕੀਤਾ। ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਹਮੇਸ਼ਾ ਹੀ ਅਸੀਂ ਦੋਵੇਂ ਭਰਾ ਇਕੱਠੇ ਰਹੇ ਹਾਂ ਔਰ ਇਸ ਦੇ ਨਾਲ ਹੀ ਪੂਰੇ ਆੜ੍ਹਤੀ ਵਰਗ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੀ ਤੇ ਅੱਜ ਪਾਰਟੀ ਨੇ ਮੈਨੂੰ ਅੰਮ੍ਰਿਤਸਰ ਸੈਂਟਰ ਹਲਕੇ ਦਾ ਇੰਚਾਰਜ ਬਣਾਇਆ।
ਇਹ ਕਿੰਨੀ ਕੁ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੀ ਗਈ ਤੁਹਾਨੂੰ?
ਬਹੁਤ ਵੱਡੀ ਜ਼ਿੰਮੇਵਾਰੀ ਆ ਜੀ ਇਹ। ਇੱਕ ਲੱਖ ਬਾਹਠ ਹਜ਼ਾਰ ਤਰੇਹਠ ਹਜ਼ਾਰ ਦੋ ਤਿੰਨ ਸੌ ਛਿਆਨਵੇਂ ਵੋਟਾਂ ਵੋਟਰ ਨੇ ਇੱਥੇ ਔਰ ਕੋਸ਼ਿਸ਼ ਕਰੂੰਗਾ ਕਿ ਹਰ ਭਰਾ ਨੂੰ ਮਿਲਿਆ ਜਾਵੇ, ਉਹਦੇ ਦੁੱਖ ਸੁੱਖ ਦਾ ਭਾਈਵਾਲ ਰਹਾਂਗਾ। ਵਿਸ਼ਵਾਸ ਦਿਵਾਉਣਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕਿ ਨਰਿੰਦਰ ਬਹਿਲ ਇੱਕ ਵਾਰ ਬਾਂਹ ਫੜ ਲੇ, ਮੁੜ ਕੇ ਛੱਡਦਾ ਨਹੀਂ, ਹਰ ਦੁੱਖ ਸੁੱਖ ਦਾ ਭਾਈਵਾਲ ਆ। ਇਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਕਾਮਯਾਬ ਬਣਾਓ, ਸ੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾਓ ਔਰ ਸਾਰੇ ਹੀ ਮਸਲੇ ਜਿਹੜੇ ਹੱਲ ਹੋਣ।
ਬਿਲਕੁਲ ਜੀ, ਸਾਡੇ ਆੜ੍ਹਤੀ ਵਰਗ ਦੇ ਵਿੱਚ ਪੂਰੀ ਖੁਸ਼ੀ ਹੈ। ਸਾਡੇ ਸ੍ਰੀ ਨਰਿੰਦਰ ਬਹਿਲ ਜੀ, ਜਿਹੜੇ ਕਿ ਪਹਿਲਾਂ ਜ਼ਿਲ੍ਹੇ ਦੇ ਵਾਈ- ਪ੍ਰਧਾਨ ਨੇ, ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸੈਂਟਰ ਦੇ ਹਲਕਾ ਇੰਚਾਰਜ ਨਿਯੁਕਤ ਕੀਤਾ। ਉਹਦੇ ਸੰਬੰਧ ਵਿੱਚ ਆੜ੍ਹਤੀਆਂ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਵੀ ਅੱਜ ਬਹਿਲ ਸਾਹਿਬ ਨੂੰ ਆਪਣੇ ਸੱਦ ਕੇ ਸਨਮਾਨਿਤ ਕੀਤਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ ਔਰ ਜ਼ਿਲ੍ਹਾ ਦੇ ਪ੍ਰਧਾਨ ਦਾਣਾ ਮੰਡੀ ਐਸੋਸੀਏਸ਼ਨ ਦੇ ਨਰਿੰਦਰ ਬਹਿਲ ਜੀ ਨੂੰ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਨੂੰ ਸੈਂਟਰ ਹਲਕੇ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਸਾਰਾ ਵਰਗ ਜਿਹੜਾ ਅੱਜ ਆੜ੍ਹਤੀ ਐਸੋਸੀਏਸ਼ਨ ਨੂੰ ਸਨਮਾਨਿਤ ਕੀਤਾ ਗਿਆ ਔਰ ਸਾਰੇ ਸ਼ਹਿਰ ਦੀ ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਹਲਕੇ ਦੀ ਦਿੱਤੀ ਹੈ, ਉਹਦੇ 'ਚ ਮੈਂ ਸਮਝਦਾ ਕਿ ਬੂਥ ਲੈਵਲ ਤੇ ਉਹਨੂੰ ਤਾਂ ਆਪਣਾ ਅਪ ਕਰਨ ਦੀ ਲੋੜ ਹੈ, ਬੂਥ ਲੈਵਲ ਤੇ ਜਿਹੜੇ ਨੇ ਵਰਕਰ ਬਣਾਉਣ ਦੀ ਲੋੜ ਹੈ ਔਰ ਇਹ ਬੂਥ ਲੈਵਲ ਤੇ ਜਿਹੜਾ ਉਹ ਕੰਮ ਕਰਨਗੇ। ਔਰ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਲੋਕ ਸਭਾ ਦੇ ਇੱਥੋਂ ਅਨਿਲ ਜੋਸ਼ੀ ਜੀ ਨੂੰ ਖਿਲਾਰਿਆ ਗਿਆ, ਉਹਨਾਂ ਨੂੰ ਵੱਡੀ ਲੀਡ ਜਿਤਾਉਣਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪੰਜ ਦੀਆਂ ਪੰਜ ਜਿਹੜੇ ਹਲਕੇ ਨੇ, ਨੌ ਹਲਕੇ ਨੇ ਆਪਣਾ ਪਾਰਲੀਮੈਂਟ ਦੇ ਵਿੱਚ, ਵਿੱਚ ਪੰਜ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਨੇ। ਔਰ ਪਹਿਲੀ ਵਾਰੀ ਹੈ ਕਿ ਤਕੜੀ ਚੋਣ ਨਿਸ਼ਾਨ ਤੇ ਪੰਜਾਂ ਹਲਕਿਆਂ ਦੇ ਵਿੱਚ ਜਿਹੜੀ ਇਹ ਇਲੈਕਸ਼ਨ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਲੜੇਗਾ। ਔਰ ਉਸ ਤੋਂ ਬਾਅਦ ਪਚਾਸੀ ਜਿਹੜੀਆਂ ਨੇ ਕੌਂਸਲਰ ਦੀਆਂ ਸੀਟਾਂ ਨੇ, ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਸਾਰੇ ਕੈਂਡੀਡੇਟ ਖੜੇ ਕਰੇਗਾ ਔਰ ਜਿਤਾ ਕੇ ਇੱਥੋਂ ਮੇਅਰ ਦੀ ਇਲੈਕਸ਼ਨ, ਐਮਐਲਏ ਦੀ ਇਲੈਕਸ਼ਨ ਤੇ ਪਹਿਲੇ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੈ ਉਹ ਜਿੱਤਾਂਗੇ।
ਮੈਂ ਨੀਵੀਂ, ਮੇਰਾ ਮੁਰਸ਼ਿਦ ਉੱਚਾ, ਅਸਾਂ ਉੱਚਿਆਂ ਸੰਗ ਲਾਈਆਂ ਨੇ, ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ ਨੇ। ਸਾਡੇ ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬਿਕਰਮ ਸਿੰਘ ਜੀ ਮਜੀਠੀਆ, ਸਾਡੇ ਤਲਬੀਰ ਸਿੰਘ ਜੀ ਗਿੱਲ, ਅਨਿਲ ਜੋਸ਼ੀ, ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਇਹਨਾਂ ਦੇ ਅਸੀਂ ਨਾ ਰੋਮ ਰੋਮ ਸਾਡਾ ਜਿਹੜਾ ਧੰਨਵਾਦ ਕਰਦਾ ਹੈ, ਕਿਉਂਕਿ ਸਾਡੇ ਬਹਿਲ ਸਾਹਿਬ ਨੂੰ ਸੈਂਟਰ ਹਲਕੇ ਦਾ ਇੰਚਾਰਜ ਬਣਾ ਕੇ ਉਹਨਾਂ ਇੱਕ ਨਵਾਂ ਰੰਗ ਦਿੱਤਾ ਹੈ। ਤੇ ਜਿਹੜੇ ਸਾਡੇ ਬਹਿਲ ਸਾਹਿਬ ਨੇ, ਇਹ ਵੀ ਰਾਤ ਦਿਨ ਇੱਕ ਕਰ ਦੇਣਗੇ ਤੇ ਇੱਕ ਆਪਣੇ ਸੈਂਟਰ ਦੀ ਸੀਟ ਜਿੱਤ ਕੇ ਸੁਖਬੀਰ ਜੀ ਦੀ ਝੋਲੀ ਵਿੱਚ ਪਾ ਦੇਣਗੇ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਮੇਰੇ ਸਾਰੇ ਵੀਰ ਨੇ, ਸਾਰੇ ਭਰਾ ਨੇ, ਤੇ ਆਪਾਂ ਵੱਧ ਚੜ੍ਹ ਕੇ ਅਸੀਂ ਬਹਿਲ ਸਾਹਿਬ ਦਾ ਸਾਥ ਦਈਏ। ਤੇ ਅਸੀਂ ਇੱਕ ਇੱਕ ਮਿੰਟ ਹੁਣ ਅਸੀਂ ਜਿਹੜਾ ਸਾਡੇ ਪਹਿਲੀ ਜੂਨ ਦੇ ਪਹਿਲਾਂ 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 ਅਸੀਂ ਸਾਰੇ ਇਕੱਠੇ ਹੋ ਕੇ ਘਰ ਘਰ ਜਾ ਕੇ ਹਰ ਵਰਕਰ ਨੂੰ ਇਕੱਠਿਆਂ ਕਰਕੇ ਤੇ ਅਸੀਂ ਅਨਿਲ ਜੋਸ਼ੀ ਜੀ ਨੂੰ ਜਿਤਾਉਣਾ ਹੈ ਤੇ ਦੋ ਚਾਰ ਲੱਖ ਵੋਟ ਤੇ ਅਸੀਂ ਅਨਿਲ ਜੋਸ਼ੀ ਨੂੰ ਜਿਤਾਵਾਂਗੇ। ਤੇ ਇਹ ਸੀਟ ਜਿਹੜੀ ਆ ਅਸੀਂ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਜੀ ਦੇ ਝੋਲੀ।